Happy birthday.
ਖਲਾ ਖਲਾ ਖਲਾ।
ਉਹ ਜੱਗੇ ਆ ਤਾਂ ਇੱਕ ਮਿੰਟ 'ਚ ਕਰਤਾ ਕੰਮ ਯਾਰ।
ਉਹ ਇਹ ਤਾਂ ਹੋ ਜਾਂਦਾ।
ਆ ਬੰਦੇ ਨੂੰ ਬਾਈ ਜ਼ਿਆਦਾ ਕਾਹਲੀ ਨੇ ਕਰਾ ਮਾਰ ਕੇ ਆਉਣਾ ਏ।
ਮੈਂ ਕਰਾ ਮਾਰ ਕੇ ਆਉਣਾ ਯਾਰ, ਫੋਨ ਆਉਂਦੇ ਮੈਨੂੰ।
ਮੁੰਡਾ ਖਾਊਂਗਾ ਬੱਕਰਾ।
ਅੰਕਲ ਬੱਕਰੇ ਪਰ ਡਿਮਾਂਡ ਆ ਗਈ। ਪਿਛਲੇ ਸਾਲ ਨਹੀਂ, ਉਹ ਪਿਛਲੇ ਸਾਲ ਬੱਕਰੀ ਤੇ ਐਤਕੀ ਬੱਕਰੇ ਪਾ ਗਈ।
ਤੈਂ ਵਿਗਾੜਿਆ ਇਹ, ਤੈਂ ਵਿਗਾੜਿਆ ਇਹ, ਤੈਂ ਵਿਗਾੜਿਆ ਇਹ। ਅਜੇ ਨੇ ਪਿਛਲੀ ਵੀਡੀਓ ਦੇਖੀ ਤੇ ਤਾਂ ਯਾਦ ਆਇਆ।
ਆਦਾ ਗੇਰਾ ਮੁੰਡਾ ਖਾਊਂਗਾ ਬੱਕਰੀ।
ਕਿਆ ਕੇਕ ਖਾਊਂਗਾ ਜੀ ਅਸੀਂ ਪੰਡਤ ਤਾਂ ਕਹਦੇ ਕਿਆ ਖਾਊਂਗਾ?
ਬੱਕਰੇ ਕੇਕ ਕੇਕ
ਕੇਕ ਦਾ ਤਿੰਨ ਵਾਰ ਦਾਅ ਲਾ ਗਿਆ ਇਹ।
ਲੱਗੇ ਨਹੀਂ।
ਹਾਂ, ਪਹਿਲਾਂ ਸਾਰੇ ਉਰੇ ਬੈਠੇ, ਮਤਲਬ ਕਿ ਨਿਕਲ ਗਿਆ, ਜਾ ਕੇ ਉਂਗਲੀ ਨਾਲ ਫੁੱਲ ਜਿਹਾ ਚੱਕ ਲਿਆ।
ਹਾਂ ਹਾਂ ਹਾਂ।
ਦੂਏ ਗੇੜੇ ਨੂੰ ਜਾ ਕੇ ਸਾਰੇ ਹੀ ਚੱਕ ਲਿਆ, ਉਰੇ ਆ ਕੇ ਪੁੱਠਾ ਕਰਤਾ।
ਉਹ ਤੁਹਾਡੀ।
ਤੀਏ ਗੇੜੇ ਨੂੰ ਛਡਾਇਆ, ਫੇਰ ਉਂਗਲੀ ਲਾਇਆ, ਦੋ ਤਿੰਨ ਵਾਰ ਚੱਕ ਲਿਆ, ਆ ਫੇਰ ਚੱਲਿਆ।
ਇਹਦਾ ਡੱਬਾ ਚੱਕ ਕੇ ਆ ਗਿਆ ਜੀ ਉਰੇ ਨੂੰ।
ਹਾਂ,
ਡੱਬਾ ਚੱਕ ਲਿਆ ਜਦੇ ਫਿਰ ਆ ਕੇ ਜੱਗਾ ਫੜ ਕੇ ਰੱਖ ਕੇ ਆਇਆ।
ਐਂ ਦੱਸ, ਆਪਣਾ ਨਾਮ ਦੱਸ ਦੇ ਫਿਰ ਹੁਣ।
A R M A N.
ਹਾਂ ਹਾਂ, ਅੱਗੇ ਅੱਗੇ
ਅਰਮਾਨ
Arman.
ਅੱਗੇ, ਐਸ।
S
ਹਾਂ,
ਸ਼ੁਕਲਾ
ਦੱਸ।
H U K
ਹਾਂ ਹਾਂ ਹਾਂ,
LA
I.
LA ਭੁੱਲ ਗਿਆ ਬਾਈ।
ਚਲੋ ਜੀ,
ਉਹ ਲੈ ਆਊ ਐਂ ਰੱਖ ਲਓ ਬਸ ਤੁਸੀਂ।
ਜੱਗੇ ਦਾ ਮੁੰਡਾ ਕਿਆ ਖਾਊਗਾ ਅੱਜ?
ਕੀ ਖਾਊਂਗਾ?
ਸੂਟ ਕਿੱਥੇ ਮੁੰਡੇ ਦਾ?
ਕੇਕ।
ਲਾ ਉਹ ਬਦਲ ਗਿਆ।
ਬਦਲ ਗਿਆ, ਬਦਲ ਗਿਆ ਕੇਕ ਦੇ।
ਆਦਾ ਗੇਰਾ ਮੁੰਡਾ ਖਾਊਂਗਾ ਬੱਕਰੀ।
ਪੈਸੇ ਨਾ ਫੂਕ ਲਈ।
ਆ ਲੈ ਲੈ।
ਠੀਕ ਹੈ ਨਾ? ਹਾਂ, ਠੀਕ ਹੈ। ਆ ਫੂਕ ਮਾਰੋ ਤੇ ਫੂਕ ਮਾਰ ਦੋ।
ਉਹ ਭਾਈ ਖੜ ਜਾ ਜੱਗੇ, ਤੈਂ ਥੋੜੂ ਕੇ ਕੱਟਣਾ ਯਾਰ, ਤੂੰ ਤਾਂ ਧੱਕਾ ਕਰਦਾ ਯਾਰ।
ਯਾਰ ਲੈ ਲਾ ਯਾਰ, ਮੈਂ ਕਰਾ ਮਾਰ ਜਾਣਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਚੱਲ ਚੱਲ।
ਫੂਕ ਮਾਰ ਦੋ।
Happy birthday.
Ritu ਆ ਰਿਤੂ ਨੂੰ
ਖਲਾ ਖਲਾ ਖਲਾ।
ਉਹ ਜੱਗੇ ਆ ਤਾਂ ਇੱਕ ਮਿੰਟ 'ਚ ਕਰਤਾ ਕੰਮ ਯਾਰ।
ਉਹ ਇਹ ਤਾਂ ਹੋ ਜਾਂਦਾ।
ਆ ਬੰਦੇ ਨੂੰ ਬਾਈ ਜ਼ਿਆਦਾ ਕਾਹਲੀ ਨੇ ਕਰਾ ਮਾਰ ਕੇ ਆਉਣਾ ਏ।
ਮੈਂ ਕਰਾ ਮਾਰ ਕੇ ਆਉਣਾ ਯਾਰ, ਫੋਨ ਆਉਂਦੇ ਮੈਨੂੰ।
ਜੱਗੇ ਰਿੰਗ ਟਿਊਨ ਲਾ ਯਾਰ।
ਚੱਲ ਵੀ ਸਾ
ਉਹ ਗੱਲ ਬੋਲਣਾ ਲਾਇ ਜਮੀ ਉਹ ਲੋਟ ਹਾਂ।
ਜੀ।
ਅੰਕਲ ਦੇਖੋ ਕਹਿੰਦਾ ਮੇਰੇ ਪੋਤਰੇ ਗੱਲ ਨੂੰ ਨਾ ਲਾਇਓ।
ਇਹ ਤੇਰੀ ਮੰਜੂ
ਲੈ
ਅੰਕਲ ਕਹਿੰਦਾ ਮੇਰੇ ਪੋਤਰੇ ਗੱਲ ਨੂੰ ਨਾ ਲਾਇਓ।
ਮਾਕਾ ਮੰਨ ਵੀ ਜਾ।
ਖਾਣ ਤੇ ਜਾਣਾ ਇਹਨੇ।
ਉਹ ਨਹੀਂ, ਹਾਂ, ਮੂੰਹ ਚ ਪਾ, ਮੂੰਹ ਚ ਪਾ ਲੈ।
ਇਹ ਲੈ, ਇਹ ਲੈ,
ਇਹ ਹਾਂ ਲੈ ਭਾਈ, ਆ ਮੈਂ ਤੈਨੂੰ ਦੇਖੀ ਸਹੀ ਕਿਆ ਕੰਮ ਦਾ ਖੜਾਉਂਗਾ।
ਆ ਜਾ ਆ ਜਾ ਆ ਜਾ।
ਆ ਲੈ, ਆ ਸ਼ਾਬਾਸ਼, ਡੱਕਾ ਨਾ ਮਾਰ ਮੂੰਹ ਚ। ਚੱਲ।
ਇਹ ਆਪ ਵੀ ਚੱਕ ਗਿਆ ਇਹ।
ਚੱਕ ਦੇ ਫੱਟੇ ਕਿ ਤਕੜਾ ਹੋਣਾ ਡੈਡੀ ਅੱਜ।
ਹਾਂ ਹਾਂ,
ਚਲੋ।
ਆ ਲੈ ਕਰ ਵੀ ਇੱਕ ਫੋਟੋ ਲਾਇਆ ਵੇਖ। ਆ ਲੈ ਹਾਂ ਮਾਤਾ ਤੇ ਮਾਤਾ
ਉਹਨੇ ਕੋ ਪਿੱਛੇ
ਹੁਣ ਹੋ ਜਾ ਤਸੱਲੀ।
ਕੱਦਾ ਤਾਂ ਮਿਲਦਾ ਕੇਕ ਲਿਆ ਦੋ।
ਹੋਰ ਨੇ ਵੀ ਖਵਾਉਣਾ
ਚੱਲ ਬਈ ਚੱਲ ਬਈ ਚੱਲ ਆ ਵੀ ਖਾ ਲੈ।
ਤਾਂ ਵਿਚਾਰਾ ਕੱਦਾ ਲੱਗਿਆ ਸੀ।
ਯਾਰ ਤਸੱਲੀਆਂ ਕਰ ਤੇ
ਲਾ ਦੋ ਹੋਣਾ। ਰੋਟੀ ਵੀ ਨਹੀਂ ਖਾਣੀ।
ਬਸ ਬਸ, ਹੁਣ ਸਰ ਗਿਆ, ਹੁਣ ਸਰ ਗਿਆ।
ਤਸੱਲੀ ਹੋ ਗਈ।
ਆਹ ਦੇਖ ਆਪੇ ਲਾਉਂਦਾ।
ਇਹ ਆਪ ਚੱਕ ਦੇ, ਆ ਜਾ ਵੀ ਕਰ।
ਚਲੋ ਭਾਈ।
ਮਾਸੀ ਦੇ ਮੂੰਹ 'ਚ ਵੀ ਪਾ ਦੇ, ਆਪਣੇ 'ਚ ਵੀ ਪਾ ਦੇ। ਚੱਲ ਆ ਜਾ।
ਦੋ ਕੱਟ ਕੇ ਵੀ ਦੋ ਕੱਟ ਕੇ।
ਇਹ ਉਹ ਵੀ ਕਹਿ ਵੀ ਨਹੀਂ ਪਾ ਦੋ।
ਹੁਣ ਤਾਂ ਆਉਂਦਾ ਮਾਮੂ ਆ ਗਿਆ, ਮਾਮੂ ਆ ਗਿਆ।
ਨਾ ਬਈ ਪਾਣੇ।
ਆ ਆ ਦੇ ਮਾਸੀ, ਆ ਮਾਸੀ, ਮਾਸੀ ਆ ਗਈ, ਮਾਸੀ ਲੈ ਖੜ
ਉਹ ਤੁਹਾਡੇ ਹਿਸਾਬ ਤੇ ਲੱਗਿਆ ਵਾ। ਉਹ ਰੁਕ ਜਾ, ਉਹ ਰੁਕ
ਔਰ ਰੁਕ
ਜਾ, ਲੈ ਆ ਫੜ,
ਜਾ।
ਜਾ। ਅਰਮਾਨ ਪਕੜਤਾ ਨਹੀਂ ਬੇਟਾ, ਸਾਰਾ ਖਰਾਬ ਕਰ ਦੇਣਾ ਜੱਗੇ ਨੇ।
ਆ ਫੜ ਮਾਸੀ, ਆ ਮਾਸੀ ਦੇ, ਆ ਲੈ, ਆ ਮਾਸੀ ਦੇ, ਆ ਦੇ,
ਚੱਲ।
ਲੈ।
ਆ ਲੈ ਖਾ ਲੈ ਮਾਮੂ ਤੇ ਲੈ ਹਾਂ।
ਇਹ ਦੋ ਵਾਰੀ।
ਮਾਸੀ
ਰਬਾ।
ਹੱਥ ਧੋ ਲਾ ਉੱਥੇ।
ਲਓ ਜੀ ਬਾਈ, ਜੱਗੇ ਨੇ ਪਨੀਰੀ ਵੀ ਬੀਜਤੀ, ਮੁੰਡੇ ਦਾ ਜਨਮ ਦਿਨ ਵੀ ਮਨਾਤਾ, ਸਾਰੇ ਕੰਮ ਇੱਕ ਦਿਨ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰੇ ਪਨੀਰੀ ਬੀਜੀ ਪਹਿਲਾਂ ਸਾਜਰੇ, ਫਿਰ ਰਿਸ਼ਤੇਦਾਰਾਂ ਨੇ ਆਉਣਾ ਦਾ ਮੁੰਡੇ ਦਾ ਜਨਮ ਦਿਨ ਤਾਂ ਉਹਦੇ ਕਰਕੇ ਦਿਹਾੜੀ ਗਈ ਫੁੱਟ ਪੂਰੀ ਮੇਰੀ।
ਹੂੰ ਹੂੰ ਹਾਂ,
ਲੇਜ਼ਰ ਕਰਾ ਵਾਲਿਆਂ ਦੇ ਫੋਨ 'ਤੇ ਫੋਨ ਫੋਨ ਹੁਣ ਚੱਲਿਆ, ਹੁਣ ਰਾਤ ਨੂੰ 12-1 ਵਜੇ ਤੱਕ ਨਿਬੇੜੂੰਗਾ।
ਨਾਈਟ ਕੰਮ ਚੱਲੂ ਅੱਜ।
ਨਾਈਟ ਕੰਮ ਚੱਲੂ। ਚਲੋ ਜਨਮ ਦਿਨ ਵੀ ਜ਼ਰੂਰੀ ਤਾਂ ਬਾਈ ਉਹਦਾ।
ਹਾਂ, ਕਿੰਨੇ ਸਾਲ ਦਾ ਹੋ ਗਿਆ?
ਉਹ ਹੋ ਗਿਆ 4 ਸਾਲ ਦਾ, ਮਹਾਰਾਜ ਦੀ ਕਿਰਪਾ ਨਾਲ।
ਤੇਜ਼ ਆ ਪੂਰਾ, ਕਰੰਟ ਪੂਰਾ ਪੜਨੇ ਨੂੰ।
ਪੂਰਾ ਤੇਜ਼ ਆ ਜੀ। ਹਾਂ, ਟਰੈਕਟਰ ਤੇ ਹਲੇ ਦੂਰ ਰੱਖਦਾ ਉਹਨੂੰ ਮੈਂ, ਪੜਾਉਣਾ ਪਹਿਲਾਂ, ਨਹੀਂ ਬਾਅਦ ਮੈਂ ਇਹ ਕੰਮ ਤਾਂ ਕਿਤੇ ਗਿਆ ਹੀ ਨਹੀਂ।
ਹਾਂ, ਤੇ ਜੱਗੇ ਊਂ ਦਾ ਟਰੈਕਟਰ ਸਿੱਖ ਜੂਗਾ ਜਿਹੜੇ ਹਿਸਾਬ ਨਾਲ 10 ਦਿਨ ਚ।
ਟਰੈਕਟਰ ਤਾਂ ਬਹੁਤ ਛੇਤੀ ਸਿੱਖ ਜੂਗਾ। ਹਾਂ, ਦਿਮਾਗ ਬਥੇਰਾ ਏ।
ਹਾਂ, ਇੰਨੀ ਫੁਰਤੀ ਆ। 26 ਬੀਜਤੀ, ਕਿਹੜੀ ਬੀਜਤੀ?
ਇਹ 126 34.25।
126 ਬੀਜਤੀ ਹੈ। 34.25 ਤੇ ਬਾਈ 126 ਬੀਜਤੀ।
ਹਾਂ, ਨਹੀਂ,
ਅਗੇਤੀ ਨਹੀਂ ਹੈਗੀ ਯਾਰ। ਹਾਂ
ਮਹੀਨੇ ਕੁ ਦੀ ਉਹ ਲੱਗਦੀ ਆ ਯਾਰ, ਉਹੀ 19 ਹੋ ਗਈ, 19 ਨੂੰ ਮੈਂ ਲਾਉਣੀ ਆ, 20 ਨੂੰ
ਹਾਂ, ਅਸੀਂ ਤਾਂ ਅਗਲੇ ਮਹੀਨੇ ਦੀ 20 ਤਰੀਕ ਨੂੰ ਬੀਜਣੀ ਹੈ।
ਨਹੀਂ। ਉੱਥੇ ਫਿਰ ਐ ਮੇਰੇ ਜੇ ਪਾਣੀ ਆ ਜਾਵੇ ਨਾ, ਫਿਰ ਬਾਅਦ ਵਿੱਚ ਜੀਰੀ ਡੁੱਬ ਜਾਂਦੀ।
ਹਾਂ, ਇੰਜਣ ਵਾ।
ਜੇ ਜਦ ਨੂੰ ਮਾੜੀ ਜਿਹੀ ਜੜ ਪਾ ਲੂਗੀ ਫਿਰ ਫਾਇਦਾ।
ਅਸੀਂ 2 ਮਹੀਨੇ ਤੱਕ ਬੀਜਦੀ ਹੈ।
ਤੁਸੀਂ ਤਾਂ ਬਾਈ ਕੋਈ ਪਤਾ ਨਹੀਂ, ਤੁਸੀਂ ਰਾਤ ਨੂੰ ਬੀਜ ਦਿੰਦੇ, ਹਨੇਰੇ ਹਨੇਰੇ ਕੰਮ ਕਰਨ ਵਾਲੇ ਬੰਦੇ ਤੁਸੀਂ।
ਚੱਲ ਠੀਕ ਹੈ,
ਚੱਲ ਠੀਕ ਆ, ਫਿਰ ਦੇਖਦੇ ਆ ਹੁਣ ਕੱਲ ਨੂੰ ਕਿਤੇ।
ਓਕੇ। ਲਓ ਜੀ ਬਾਈ, ਜੱਗੇ ਦੇ ਮੁੰਡੇ ਦਾ ਜਨਮ ਦਿਨ ਮਨਾਉਣ ਤੋਂ ਬਾਅਦ ਮੈਂ ਖੇਤ ਵਿੱਚ ਆਏ ਆ ਤੇ ਪਹਿਲਾਂ ਤਾਂ ਬੰਦਾ ਮਿਲੋ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਕੈਸੇ ਹੈ?
ਠੀਕ ਹੈ ਬਾਈ।
ਖੇਤ 'ਚ ਆਉਂਦੀ ਸਾਰੇ ਇਹਨੂੰ ਅੰਬੀਆਂ ਮਿਲ ਗਈਆਂ। ਪਤਾ ਨਹੀਂ ਬਾਈ ਕਿਸੇ ਨੇ ਟੂਣਾ ਮਾਣਾ ਕੱਟ ਕੇ ਰੱਖੀ ਹੋਈਆਂ ਇਹ, ਪਰ ਤੁਹਾਨੂੰ ਦਿਖਾ ਦਿੰਦੇ ਆ ਵੀ 5 ਅੰਬੀਆਂ ਮਿਲ ਗਈਆਂ
ਆਹ ਪਈਆਂ ਜੀ ਗਿਣਵੀਆਂ ਥੱਲੇ ਗਿਰ ਗਈਆਂ ਹੋਣੀ, ਰੱਖਦੀ ਹੋਣੀ ਕਿਸੇ ਨੇ ਉੱਪਰ।
ਗਣਵੀਆਂ। ਬਾਕੀ ਬਾਈ ਜਿਹੜਾ ਇਹ ਨਾਲ ਦਾ ਮੇਰੇ ਮੁੰਡਾ ਏ, ਇਹਨੂੰ ਮੈਂ ਲੈ ਗਿਆ ਅੱਜ ਰੋਪੜ।
ਸਿਖਰ ਦੁਪਹਿਰੇ ਵਿੱਚ ਮੈਨੂੰ ਬਹਾਨੇ ਜਿਹੇ ਮਾਰੀ ਜਾਂਦਾ ਹੁਣ ਵੀ ਚੱਕਰ ਆਉਂਦੇ, ਫਲਾਣਾ ਆਉਂਦੇ ਆ।
ਹੁਣ ਯਾਰ ਠੰਡਾ ਤਾਂ ਬਣਦਾ ਬਾਈ।
ਲੈ।
ਪਤਾ ਕਿਆ ਕਰਿਆ ਬਾਈ ਇਹਨੇ, ਇਹ ਮੈਨੂੰ ਕਹਿੰਦਾ ਆ ਚੱਲੀਏ, ਮੈਨੂੰ ਐਂ ਤਾਂ ਕਿਤੇ ਅੱਡੇ ਤੱਕ ਜਾਣਾ, ਇਹ ਲੈ ਗਿਆ ਜੀ ਉਹ ਰੋਪੜ।
ਹਾਂ, ਰੋਪੜ ਘੁੰਮਿਆ ਏ।
ਉੱਪਰ ਤੇ ਇੰਨੀ ਠੰਡੀ ਹਵਾ ਲੱਗੇ, ਇੰਨੀ ਲੋ।
ਬਹੁਤ ਗਰਮੀ ਹੈ ਬਾਈ ਐਤਕੀ ਤਾਂ ਵੀ ਪੰਜਾਬ ਦੇ ਵਿੱਚ ਗਰਮੀ ਨੇ ਰਿਕਾਰਡ ਤੋੜਤਾ। ਮੋਟਰਸਾਈਕਲ 'ਤੇ ਦੇਖ ਲੈ ਪੈਰ ਫੂਕ ਹੁੰਦੇ ਤੇ।
ਹਵਾ ਕਿੰਨੀ ਠੰਡੀ ਲੱਗਦੀ ਸੀ ਨਾ।
ਹਵਾ ਤਾਂ ਬਾਈ ਐਂ ਲੱਗਦੀ ਤੀ ਵੀ ਜਿੱਕਣਾ ਦੋ ਵਾਰ ਰਸਤੇ 'ਚ ਧੂਣੀ ਸੇਕ ਕੇ ਗਏ ਹੁੰਦੇ। ਹੈਂ।
ਇਹ ਕਹੀ ਜਾਵੇ, ਕਹਿੰਦਾ ਠੰਡ ਲੱਗਦੀ ਹੈ।
ਹਾਂ, ਆਮਨੇ ਇੱਕ ਹੈ ਅੱਜ ਬਾਈ ਦੂਏ ਮਨੇ ਨੇ ਨਾਲ ਵਾਲੇ ਨੇ ਕੰਪਨੀ ਵਾਲੇ ਨੂੰ ਫੋਨ ਕਰਿਆ ਤਾਂ ਬਾਈ ਏਸੀ ਦਾ ਫ੍ਰੀ ਸਰਵਿਸ ਤੀ, 5 ਦਿਨ ਹੋ ਗਏ ਉਹ ਆਏ ਨਹੀਂ ਹੈਗੇ। ਅੱਜ ਛੇਵੇਂ ਦਿਨ ਮਨਾ ਸੱਦਿਆ, ਉਹ ਤੜਕੇ ਹੀ ਧੋ ਗਿਆ।
ਉਹ ਠੀਕ ਆ ਯਾਰ, ਏਸੀ ਵਾਲਾ ਮੌਸਮ ਆ ਗਿਆ ਹੁਣ।
ਕਿਉਂਕਿ ਬਾਈ ਕੰਪਨੀ ਵਾਲੇ ਵੀ ਫ੍ਰੀ ਫਰੂ ਵਾਲੀ ਸਰਵਿਸ ਫਿਰ ਤੁਹਾਨੂੰ ਪਤਾ ਕਰਨ ਨਹੀਂ ਆਉਂਦੇ, ਉਹ ਜਿੱਥੇ ਪੈਸੇ ਵਾਲਾ ਕੰਮ ਹੁੰਦਾ ਉੱਥੇ ਹੀ ਜਾਈ ਜਾਂਦੇ, ਫ੍ਰੀ ਵਾਲਾ ਤਾਂ ਫਿਰ ਕਦੀ ਆਉਂਦੇ। ਮੈਂ ਕਿਹਾ ਮਨੇ ਤੂੰ ਹੀ ਕਰਦੇ ਸਰਵਿਸ ਕਰਕੇ ਨਜ਼ਾਰਾ ਆ ਗਿਆ।
ਹੂੰ। ਕਿੰਨੇ ਵਜੇ ਛੱਡਿਆ ਅੱਜ ਏਸੀ?
ਅੱਜ 16ਵਾਂ ਛੱਡਿਆ ਹੱਸਦਾ ਏ।
ਬਹੁਤ ਜ਼ਿਆਦਾ ਏਸੀ ਵੀ ਖਰਾਬ ਕਰਦਾ, 24 24 ਪਰ ਰੱਖੇਗਾ।
ਬਾਕੀ ਬਾਈ ਇਹਦੇ ਬਾਪੂ ਨੇ ਅੱਜ ਕਹਿੰਦਾ ਵੀ ਸਵੇਰੇ ਬੈਠੇ ਕਿੰਨੇ ਵਜੇ ਟਰੈਕਟਰ ਪਰ ਕਰ, ਸ਼ਾਮ ਨੂੰ 7 ਵਜੇ ਉਤਰੇ ਆ।
ਕੱਲ 6 ਵਜੇ ਬੈਠਾ ਸਵੇਰੇ।
ਕਹਿੰਦਾ ਮੇਰੇ ਨਾਲ ਰਹਿ ਕੇ ਦੇਖੋ, ਕਹਿੰਦਾ ਤੁਹਾਨੂੰ ਗਰਮੀ ਦੱਸੂਗਾ ਕਿਆ ਚੀਜ਼ ਹੁੰਦੀ ਹੈ।
ਬਾਈ ਕੱਲ, ਹਾਂ ਕੱਲ ਗਰਮੀ ਬਹੁਤ।
ਹਾਂ, ਖੇਤ ਵਾਹਿਆ ਆ।
ਧੰਨ ਆ ਬਾਈ ਜਿਹੜਾ ਬਾਇਆ ਬੈਠਾ ਰਿਹਾ ਸਿਖਰ ਦੁਪਹਿਰੇ ਵੀ।
ਬਾਕੀ ਬਾਈ ਪਿੰਡ ਵਾਲੀ ਮੋਟਰ ਪਾਏ ਤੇ ਖੇਤ ਪਾਉਣੇ ਆ ਨਵੇਂ ਰੂਟਾਵੀਟਰ ਗਿੱਲ, ਉਹਦਾ ਕਰਨਾ ਉਦਘਾਟਨ। ਬਾਪੂ ਕਹਿੰਦਾ ਮੈਂ ਤੜਕੇ ਹੀ ਪਾ ਦੇਣੇ 4 ਵਜੇ ਉੱਠ ਕੇ, ਉਦਘਾਟਨ ਤਾਂ ਮੈਨੂੰ ਲੱਗਦਾ ਹੋਣਾ ਹੀ ਨਹੀਂ ਹੈਗਾ ਉਹਦਾ।
ਤੜਕੇ ਫਾਇਦਾ ਯਾਰ, ਗਰਮੀ ਹੋ ਜਾਂਦੀ ਬਹੁਤ।
ਕਹਿੰਦਾ ਖੇਤ ਜ਼ਿਆਦਾ ਸੁੱਕ ਗਏ, ਕਹਿੰਦਾ 2 ਦਿਨ ਪਹਿਲਾਂ ਵਾਹ ਹੋਣੇ ਤੇ।
ਹੂੰ।
ਮੈਂ ਕਿਹਾ ਚੱਲ ਪਤਾ ਹੀ ਨਹੀਂ ਲੱਗਿਆ ਬਾਈ।
ਤੁਸੀਂ ਛੇਤੀ ਵਾਤੇ ਹਨਾ?
ਰੇਹ ਪਾਇਆ ਪਤਾ ਨਾ, ਫਿਰ ਰੇਹ ਵੱਢ ਹੋ ਜਾਊਗਾ ਜਦ ਚੱਲਣਾ। ਫਿਰ ਪਨੀਰੀ ਪਨੂਰੀ ਬੀਜੀ ਹੈ ਬਾਈ, ਸਾਰੇ ਪਾਸੇ ਬੀਜ ਹੋਣ ਲੱਗ ਗਈ। ਤੁਸੀਂ ਬੀਜਤੀ
ਅੱਜ ਨਹੀਂ, ਪੀਊ ਪਿਆ ਆਇਆ ਅੱਜ।
ਬੀਜ ਮੈਂ। ਬਾਕੀ ਬਾਈ
ਇੱਕ 469 ਕਿਹੜਾ ਬੀਜ ਆ?
469 869 ਦਾ ਉਹਦਾ ਤਾਂ ਯਾਰ ਇੱਕ 869 ਬੀਜ ਤਾਂ ਬਾਈ ਕਣਕ ਦਾ, ਉਹਦਾ ਬਹੁਤ ਝਾੜ ਹੈ। ਇਹ ਹੈ ਕਿ 34.25 ਹੈ, 27.25 ਹੈ, ਕਵੇਰੀ ਬੀਜ ਹੈ, 7301, 7501, 130, 131, ਕਈ ਬੀਜ ਤੇ ਐਂ ਤਾਂ 126।
ਇੱਕ 137 ਵੀ, 137 ਬੀਜ ਹੈ। ਅੱਜ ਤੇ ਹੋਏ ਆ ਅਸੀਂ।
ਹਾਂ,
ਇੱਕ 127 ਵਾਲਾ ਉਹ ਲੇਟ ਹੈ।
ਉਹ ਤਾਂ 27.25 ਹੈ।
ਹੂੰ।
ਬਾਕੀ ਬਾਈ ਆਹ ਸਾਡੇ ਪਿੰਡ ਮੋਟਰ ਪੈ ਜਾਂਦੀ ਹੈ, ਉਰੇ ਦਰਖਤ ਦਰੁਖਤ ਸੋਹਣੇ ਆ, ਉਰੇ ਮਾੜਾ ਜਿਹਾ ਸਾਹ ਜਿਹਾ ਆਉਂਦਾ ਏ। ਤਕਰੀਬਨ ਹਵਾ ਤਾਂ ਬਾਈ ਉਰੇ ਚੱਲਦੀ ਨਹੀਂ, ਪਰ ਇੱਦਾਂ ਐ ਵੀ ਛਾਵਾਂ ਹੁੰਦੀ, ਸਾਹ ਜਿਹਾ ਆ ਜਾਂਦਾ। ਅਸੀਂ ਆਉਂਦੀ ਸਾਰੇ ਮੋਟਰ ਦੇਖੀ ਵੀ ਕਿਸੇ ਪਾਸੇ ਨੂੰ ਜੇ ਚੱਲਦੀ ਹੋਈ ਵੀ ਨਹਾਉਣਾ ਏ, ਪਰ ਸਾਡੇ ਕੇ ਧੋਖਾ ਹੋ ਗਿਆ, ਜੇ ਮੋਟਰ ਬੰਦ ਖੜੀ ਹੈ, ਪਾਣੀ ਲੱਗ ਲਿਆ।
ਹਾਂ, ਮੋਟਰ ਬੰਦ ਪਈ।
ਕਿਉਂਕਿ ਬਾਈ ਸਾਡੇ ਉਰੇ ਪਿੰਡ ਮੋਟਰ 'ਤੇ ਬੂਟੇ ਬੂਟੇ ਘੱਟ ਹੈ, ਜਾਂ ਤਾਂ ਗੰਨਾ ਗੁੰਨਾ ਹੋਵੇ ਫਿਰ ਉਹ ਖੇਤਾਂ 'ਚ ਪਾਣੀ ਲੱਗ ਜਾਂਦਾ ਏ, ਮੋਟਰ ਚੱਲੀ ਜਾਂਦੀ। ਹੁਣ ਖਾਲੀ ਖੇਤਾਂ 'ਮਾ ਚਲਾਏ ਦਾ ਫਾਇਦਾ ਨਹੀਂ ਹੈਗਾ ਕੋਈ, ਤਾਂ ਕਰਕੇ ਫਿਰ ਨਹਾਉਣਾ ਕੈਂਸਲ ਸਾਡਾ। ਹੁਣ ਕਿਦਣੇ
ਇੱਕ ਉਹ ਵੀ ਹੁਣ ਦੇਖੀ, ਏਸੀ ਚੱਲਣ ਲੱਗ ਗਿਆ ਨਾ ਅੱਜ ਤੇਰਾ, ਹੱਥ ਖਰਾਬ ਹੋ ਜਾਣੇ ਦੇਖੀ ਹੁਣ, ਗਰਮੀ ਲੱਗਣੀ ਪੂਰੀ।
ਹੁਣ ਕਿਦਣੇ ਦਰਿਆ 'ਚ ਨਹਾ ਕੇ ਆਉਂਦੇ ਚੋਰੀ ਚੋਰੀ। ਨਾ
ਨਾ ਬਾਈ, ਮੈਂ ਤਾਂ ਸਾਈਡ 'ਤੇ ਬਾਲਟੀ ਭਰ ਕੇ ਖੜ ਜਾਣਾ, ਮੈਂ ਨਹੀਂ ਵਿੱਚ ਜਾਣਾ।
ਨਾ ਨਹਾ ਕੇ ਆਉਣਾ ਕਪੂਲ ਪਾ ਚੱਲੀਏ, ਪੂਲ ਪਾ ਚੱਲਦੇ ਆ।
ਪੂਲ ਪਰ ਚੱਲਾਂਗੇ।
ਸਕੂਲ ਪਰ ਤਾਂ ਠੀਕ ਆ।
ਆਮਨੇ ਕਹਿੰਦੇ ਤਾਂ ਇੱਕ ਬੰਦੇ ਦਾ ਗੇਮ ਪਾਤੀ ਹੈ, ਪੀਜੇ ਦੀ ਫੋਟੋ ਭੇਜ ਕੇ।
ਹਾਂ।
ਬਾਈ ਇਹ ਬੰਦੇ ਨੇ ਕਿਆ ਕਰਿਆ ਨਾ, ਸਾਡੇ ਗਰੁੱਪ 'ਚ ਇੱਕ ਬੰਦੇ ਨੂੰ ਇਹਨੇ ਫੋਟੋ ਭੇਜਤੀ ਪੀਜੇ ਦੀ ਖਿੱਚ ਕੇ, ਤੇ ਕਹਿੰਦਾ ਬਾਈ ਵੀ ਅੱਜ ਆਫਰ ਲੱਗੀ ਵੀ ਹੈ। ਇਹਨੇ ਮੇਰੇ ਗਲ ਪਵਾਤਾ ਬਾਈ ਬੰਦਾ, ਇਹ ਧੋਖਾ ਕਰਦਾ ਬਾਈ।
ਨਹੀਂ, ਆਫਰ ਤਾਂ ਹੈਗੀ ਦੀ ਯਾਰ।
ਹਾਂ, ਪਤਾ ਅਸਲੀ ਫੋਟੋ ਤਾਂ ਨਹੀਂ ਭੇਜੀ, ਤਾਂ ਡੁਪਲੀਕੇਟ ਅਗਲੇ ਕੰਮ ਕਰਤਾ।
ਚੱਲ ਆਫਰ ਤਾਂ ਹੈਗੀ ਦੀ, ਆਪਾਂ ਨੇ ਡੁਪਲੀਕੇਟ ਫੋਟੋ ਭੇਜਤੀ।
ਇਹੋ ਜਿਹਾ ਬੰਦਾ ਇਹੋ ਜਿਹਾ ਕੰਮ ਕਰਦਾ ਇਹ।
ਆਪਣੇ ਯਾਰ ਦੋਸਤ ਆ ਬਾਈ, ਉਹਨਾਂ ਨੇ ਕਿਹਾ ਤਾਂ, ਕਹਿੰਦਾ ਬਈ 17, 18, 19 3 ਦਿਨ ਪੀਜ਼ਾ ਫ੍ਰੀ ਤਾ 50 ਆਰਡਰ ਤੇ।
ਅੱਛਾ,
ਉਹਦੇ ਬਾਅਦ ਤੇ ਜੇ 50 ਆਰਡਰ ਖਤਮ ਹੋ ਗਏ ਫਿਰ 50 ਰੁਪਏ ਦਾ ਇੱਕ ਪੀਜ਼ਾ ਹੈ ਰੈਗੂਲਰ 8 ਪੀਸ ਵਾਲਾ।
ਨਾ ਨਾ ਠੀਕ।
ਇੱਕਣ ਆਫਰ ਚੱਲੇ। ਸਵੇਰੇ ਅਸੀਂ ਮੈਂ ਕੇ ਚੱਲੇ ਤੇ ਉਧਰ ਬਾਈ ਲੈ ਗਿਆ ਮੈਂ ਨੂੰ, ਕਹਿੰਦਾ ਉੱਥੇ ਜਾਣਾ। ਫਿਰ ਮੈਂ ਇਕੱਲਾ ਗਿਆ ਹੀ ਨਹੀਂ, ਮੈਂ ਕਿਹਾ ਚੱਲ ਮੈਂ ਰੋਟੀ ਓ ਖਾ ਲੈਂਦਾ।
ਬਾਈ ਤੁਹਾਨੂੰ ਇੱਕ ਹੋਰ ਗੱਲ ਦੱਸਦੇ ਆ, ਇਹ ਸਾਡੇ ਨਾਲ ਦੇ 4-5 ਬੰਦੇ ਸਦਾਈ ਹੋ ਗਏ, ਇਹ 13ਵੇਂ ਮਹੀਨੇ ਗਰਮੀ 'ਚ ਮੁਰਗਾ ਖਾਣ ਨੂੰ ਫਿਰਦੇ ਆ। ਮਰਨਾ।
ਮੈਂ ਨਹੀਂ ਆ ਬਾਈ, ਮੈਕ ਦੀ ਡਿਮਾਂਡ ਹੈ।
ਮੈਂ ਤਾਂ ਇਹਨਾਂ ਨੂੰ ਕਿਹਾ ਕੋਈ ਨਾਰਮਲ ਚੀਜ਼ ਖਾ ਲਓ, ਇਹ ਕਹਿੰਦੇ ਮੁਰਗਾ ਖਾਣਾ। ਵੈਸੇ ਤੁਹਾਨੂੰ ਪਤਾ ਵੀ ਮੁਰਗਾ ਖਰਾਬ ਕਰਦਾ, ਬਾਕੀ ਦੇਖਦੇ ਇਹਨਾਂ ਨੂੰ, ਮੈਂ ਤਾਂ ਕੋਕ ਪਿਲਾ ਕੇ ਸਾਰ ਦੇਣਾ। ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ, ਸੂਰਜ ਵੀ ਆਪਣੇ ਘਰ ਨੂੰ ਜਾ ਰਿਹਾ ਹੈ, ਛਿਪਣੇ ਦੀ ਕਤਾਰ ਪਰ ਹੈ।
ਤੇ ਵਿਊ ਦੇਖ ਕਿੰਨਾ ਘੈਂਟ ਹੈ ਹਨਾ।
ਵਿਊ ਬਹੁਤ ਘੈਂਟ ਹੈ। ਬਾਕੀ ਮੈਨੇ ਹੱਥ ਜੋੜਦੇ ਕਿ ਅਗਲੀ ਸਵੇਰ ਠੰਡੀ ਹੋਵੇ,
ਮਹਾਰਾਜ ਸੱਚਾ ਪਾਤਸ਼ਾਹ। ਹਾਂ, ਕੱਲ ਨੂੰ ਬਾਈ ਗਰਮੀ ਘੱਟ ਹੋਵੇ।
ਗਰਮੀ ਘੱਟ ਹੋਵੇ, ਅਗਲੀ ਸਵੇਰ ਠੰਡੀ ਹੋਵੇ। ਬਾਕੀ ਬਾਈ ਉਰੇ ਬੀਜਣੀ ਪਨੀਰੀ ਆ ਖੇਤ ਮਾ। ਇਹ ਖੇਤ ਦੀਆਂ ਬਾਈ 2 ਵਾਰ ਤਵੀਆਂ ਗਿਲ, 2 ਵਾਰ ਹਾਲਾਂ ਗਿਲ, 2 ਵਾਰ ਰੂਟਾਵੀਟਰ ਗਿਰੇ, ਚੰਗੀਆਂ ਬਾਈਆਂ ਹੋ ਰਹੀਆਂ ਹਲੇ।
ਐਨ ਬਣਾਤੀ ਭੁੱਬਲ, ਦੇਖ ਲੈ।
ਬਾਕੀ ਬਾਈ ਪਨੀਰੀ ਥੋੜੀ ਜਿਹੀ ਲੇਟ ਬੀਜਣੀ ਹੈਗਾ, ਤੁਹਾਨੂੰ ਪਤਾ ਹੀ ਆ ਬਾਈ ਜਿੰਨੀ ਗੇਤੀ ਬੀਜਦੇ ਫਿਰ ਥੋੜੀ ਜਿਹੀ ਗਰਮੀ ਕਰਕੇ ਝਾੜ ਝੂੜ ਪਰ ਫਰਕ ਪੈ ਜਾਂਦਾ ਹੈ।
20 ਤੇ ਬਾਅਦ ਲੋਟ ਆ।
ਦੇਖਦੇ ਤਾਂ ਸਭ 25-25 ਦੇ ਬਾਅਦ ਮੈਂ ਬੀਜੀ 28 ਤਰੀਕ ਤੱਕ। ਬਾਕੀ ਨਾਲੇ ਬਾਈ ਜਾਂ ਚਾਲ ਜੀ ਬਣ ਜਾਂਦੀ, ਸਾਰੇ ਜਾਣੇ ਮਿਲ ਕੇ ਲਾਈ ਜਾਂਦੇ ਆ। ਭੁੱਬਲ ਬਣਾਈ ਵੀ ਖੇਤ ਦੀ ਐਨ ਕਿ ਨਹੀਂ।
ਹੂੰ।
ਬਾਕੀ ਬਾਈ ਆ ਸਾਡਾ ਜਿਹੜੀ ਮੋਟਰ ਦੇ ਲਾਗ ਏਰੀਆ ਨਾ, ਉਰੇ ਤਕਰੀਬਨ ਮੰਨ ਕੇ ਚਲੋ ਵੀ ਇਹ 10 ਕੁ ਕਿੱਲਿਆਂ ਦਾ ਟੱਕ ਹੈ ਜਿਹੜਾ, ਇੰਨੇ ਏਰੀਏ 'ਚ ਬੂਟੇ ਨਹੀਂ ਹੈਗੇ ਤੇ ਗਾਹਾਂ ਨੂੰ ਜਾਈ ਜਾਓਗੇ ਲਗਾਤਾਰ ਇਹ ਬੂਟੇ ਮਿਲੀ ਜਾਂਦੇ ਆ।
ਉਹ ਉਧਰ ਬੂਟੇ ਬੂਟੇ ਉਹ ਮੋਟਰ ਤੇ ਲਾ ਕੇ।
ਹਾਂ, ਇਹ 10 ਕੁ ਕਿੱਲੇ ਹੀ ਖਾਲੀ ਹੈ ਨਾ ਆਹ ਲਾਗ ਬਸ, ਉਰੇ ਬੂਟਾ ਨਹੀਂ ਹੈਗਾ।
ਹਾਂ,
ਨਹੀਂ ਤਾਂ ਜਿੱਕਣਾ ਬਾਈ ਆਪਾਂ ਦੂਈ ਮੋਟਰ 'ਤੇ ਜਾਂਦੇ ਜਿਹੜੀ ਸੂਏ ਪਾਰ ਵਾਲੀ ਹੈ, ਉਦੋਂ ਤਾਂ ਬੂਟਾ ਹੀ ਬੂਟਾ, ਬੂਟਾ ਹੀ ਬੂਟਾ।
ਉਹ ਦੇਖ ਨਾ, ਉਹ ਅੰਬ ਵਾਲੀ ਮੋਟਰ ਸਾਡੇ ਵਾਲੀ ਤੇ ਬੂਟਾ ਹੀ ਬੂਟਾ ਸ਼ੁਰੂ ਹੋ ਜਾਂਦਾ ਉੱਧਰ।
ਹਾਂ ਮੁੰਡੇ ਦੀ ਬਾਈ ਉਹ ਸਾਹਮਣੇ ਮੋਟਰ ਆ ਜਾਂਦੀ ਹੈ, ਉਹ ਬਲਰ ਹੋ ਗਿਆ ਭਾਈ, ਫੋਨ 'ਚ ਭੂਤ ਵੜ ਗਿਆ। ਤੇ ਉਹ ਬਾਈ ਜਿਹੜੀ ਸਾਹਮਣੇ ਹੈ ਮੋਟਰ ਅੰਬ ਵਾਲੀ, ਉਹਦੇ ਪਿਛਲੀ ਸਾਈਡ ਬੂਟਾ ਹੀ ਬੂਟਾ ਏ।
ਅੰਬ ਵਾਲੀ ਉੱਥੇ ਤੇ ਬੂਟੇ ਸ਼ੁਰੂ ਹੋ ਜਾਂਦੇ, ਦੇਖ ਲੈ।
ਬਾਕੀ ਭਾਈ ਹਾਂ ਪਾਲਟੀ ਲੈਣੀ ਹੈ, ਕਿਆ ਭਾਲਦਾ ਲੈ ਬਾਈ, ਇਹ ਦਿਨ ਵਿੱਚ 4 ਵਾਰ ਕੋਕ ਪੀ ਲੈਂਦਾ ਏ।
ਪਾਲਟੀ ਲੈਣੀ ਆ ਯਾਰ, ਕੋਕ ਭਾਲਦਾ ਯਾਰ। ਅੱਜ ਕਿੱਡਾ ਗਲਾਸ ਪੀਤਾ ਤਾ ਮੈਂ।
ਬਾਕੀ ਕਮੈਂਟਾਂ 'ਚ ਦੱਸਿਓ ਵੀ ਕੋਕ ਸਿਹਤ ਵਾਸਤੇ ਹਾਨੀਕਾਰਕ ਹੈ ਕਿ ਠੀਕ ਹੈ?
ਠੀਕ ਆ ਯਾਰ, ਜ਼ਿਆਦਾ ਖਰਾਬ ਕਰਦਾ।
ਠੀਕ ਨਹੀਂ ਹੈਗਾ, ਗਲਤ ਹੈ। ਪੀਂਦਾ ਨਾ ਫਿਰ ਤੂੰ। ਉਹ ਅੱਜ ਬਾਈ ਅੱਧੇ ਲੀਟਰ ਵਾਲਾ ਪੀ ਗਿਆ, ਉਹ ਤੇ ਪਹਿਲਾਂ ਸਟਿੰਗ ਪੀ ਗਿਆ।
ਅੱਜ ਕਿੱਡਾ ਗਲਾਸ ਪੀਤਾ ਐਡਾ।
ਜ਼ਿਆਦਾ ਪੀਂਦਾ ਆਈਟਮ ਕਿ ਨਹੀਂ।
ਉਹ ਹਾਂ।
ਇਹ ਬਾਈ ਮੇਰੇ ਬਾਪੂ ਨੇ ਦੇਸੀ ਜੁਗਾੜ ਬਣਾਇਆ ਤਾਂ, ਸੁਹਾਗੇ ਜੀ ਮਾਰੀ ਤੂੰ ਤੇ ਐਂ ਗੇੜੇ ਦਿੱਤੇ ਪੱਧਰਾ ਜਿਹਾ ਕਰੇ ਤਾਂ।
ਮੈਂ ਕਿਹਦੇ ਪੰਮੂ ਬਿਠਾ ਕੇ।
ਨਾ ਨਾ ਕੱਲੇ ਹੀ ਉਹੀ ਭਾਰੀ ਹੋਣੀ ਖਿੱਚਦਾ,
ਅੱਛਾ।
ਪੰਮੂ ਬਿਠਾਉਣ ਦੀ ਲੋੜ ਹੀ ਨਹੀਂ ਹੈਗੀ।
ਦੇਖ ਤਾਂ।
ਬਾਪੂ ਨੇ ਐਂ ਖਿੱਚਿਆ ਹੋਣਾ।
ਜ਼ੋਰ ਲੱਗਦਾ।
ਉਹਦੇ ਕਰਦਾ ਵੀ ਪਿੱਛੇ ਨੂੰ।
ਇਹ ਸਿਆਣੇ ਬੰਦਿਆਂ ਦੇ ਕੰਮ ਹੈ, ਤੇਰੇ ਵਰਗੇ ਦੇ ਥੋੜੋ ਖਿੱਚਣੀ ਇਹ।
ਗਰਮੀ ਆ ਜਾਣੀ।
ਗਰਮੀ ਐ ਨਹੀਂ। ਆ ਦੇਖੋ ਬਾਈ, ਹੁਣ ਜਿੱਕਣਾ ਖੇਤ ਵਿਹਲੇ ਆ, ਇਹ ਜਿਹੇ ਨੂੰ ਪਾਣੀ ਵੀ ਨਹੀਂ ਲੱਗਦਾ ਹੈਗਾ। ਜੇ ਕਿਤੇ ਬੂਟੇ ਬਾਟੇ ਹੋਵੇ ਫਿਰ ਪਾਣੀ ਲਾ ਕੇ ਨਹਾ ਵੀ ਸਕਦੇ, ਜਾਂ ਗੰਨਾ ਹੋਵੇ, ਬਗੈਰ ਮਤਲਬ ਤੇ ਪਾਣੀ ਖਰਾਬ ਕਰੇ ਤਾਂ ਵੀ ਫਾਇਦਾ ਨਹੀਂ ਹੈ।
ਪਰ ਯਾਰ ਹੁਣ ਜੀ ਤਾਂ ਕਰਦਾ ਮੋਟਰ ਤੇ ਨਹਾਉਣ ਨੂੰ।
ਆਹ ਲਾਈਟ ਹੈਗੀ ਆ, ਹੁਣ ਮੋਟਰ ਬੰਦ ਖੜੀ ਹੈ। ਉਹ ਬਿੰਦਰ ਬਾਈ ਖੜਾ ਜੀ ਉੱਧਰ। ਆਹ ਸ਼ਵੀਰ ਨੇ ਨਵਾਂ ਲੇਜ਼ਰ ਕਰਾ ਲਿਆ ਕੇ ਬਾਈ ਉਰੇ ਫੇਰ ਤਾਂ ਬਣਾਤਾ ਖੇਤ।
ਜਨਰੇਟਰ ਲਾਇਆ ਹਨਾ ਬਾਈ ਨੇ?
ਇਹ ਵੀ ਪਨੀਰੀ ਬੀਜੂਗੇ, ਬੱਟਾ ਪਾਤੀ ਹੈ ਨਾ।
ਹਾਂ, ਉਹ ਜਨਰੇਟਰ ਲਾਇਆ ਬਾਈ ਨੇ ਹਨਾ।
ਹਾਂ, ਹੁਣ ਲਾਈਟ ਭੱਜ ਗਈ, ਪਹਿਲਾਂ ਹੈਗੀ ਦੀ। ਚੱਲੀਏ ਹੁਣ ਆਪਾਂ।
ਚਲੋ ਬਾਈ, ਚੱਲਦੇ ਇੱਧਰ ਨੂੰ ਅੱਡੇ ਵੱਲ ਨੂੰ।
ਕਿੱਥੇ ਜਾਣਾ? ਕਿ ਜੇ ਤਾਂ ਮਨ 'ਚ ਹੈਗਾ ਖਿਲਾਉਣਾ ਪਲਾਉਣਾ ਕੋਈ ਲੈ ਚੱਲ, ਨਹੀਂ ਘਰ ਛੱਡ ਦੇ।
ਨਹੀਂ, ਖਾਣਾ ਨਹੀਂ ਯਾਰ, ਗਰਮੀ ਆ ਬਹੁਤ ਹੈ, ਪੀਣਾ ਹੀ ਹੈ।
ਹਾਂ, ਠੰਡਾ ਪਿਲਾ ਦੇ,
ਠੰਡਾ ਬਣਾ ਦੇ, ਚੱਲ ਲਿਮਕਾ ਪੀ ਲਵੇ ਅੱਜ।
ਲਿਮਕਾ ਵੀ ਦੇ ਦੇ। ਚੱਲ ਠੀਕ ਹੈ, ਚੱਲਦੇ।
ਯਾਰ ਘਰ ਵੀ ਜੀ ਲੱਗਦਾ ਨਹੀਂ
ਘਰ ਜੀ ਨੀ ਲੱਗਦਾ ਹੈਗਾ। ਚੱਲ ਕੋਈ ਨਹੀਂ, ਲਾ ਦਿੰਦੇ ਤੇਰਾ ਜੀ।
ਦਿਨੇ ਇਹ ਜੇ ਹਨਾ, ਨਾ ਬਾਹਰ ਨਿਕਲ ਹੁੰਦਾ।
ਹੂੰ।